ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਫੇਰ ਖੜੇ ਆ 101 ਕਿੱਲੇ ਵਾਲੇ ਕਿਸਾਨ ਕੋਲੇ, ਠੀਕ ਹੈ। ਅੱਜ ਅਸੀਂ ਬੀਜਿਆ, ਹਵਾ ਬਹੁਤ ਚੱਲੀ ਜਾਂਦੀ ਹੈ, ਆਵਾਜ਼ ਪਤਾ ਨਹੀਂ ਆਵੇ ਨਾ ਆਵੇ। 2082। ਇਹ ਕਿੰਨੇ ਕਿੱਲੇ ਲਾਏ ਆ ਬਲਜੀਤ?
ਇਹ ਲਾ 10 ਮਰਲੇ ਬੀਜ ਤੇ 5-6 ਕਿੱਲੇ ਲੱਗ ਜਾਣਗੇ।
ਹਾਂ, 5-6 ਕਿੱਲੇ ਲੱਗ ਜਾਣਗੇ, 10 ਮਰਲੇ। ਤੇ ਪੈਕਟ ਕਿੰਨੇ ਬੀਜੇ ਆ?
ਪੈਕਟ ਬੀਜ ਤੇ ਆਪਾਂ ਜੀ 8 ਪੈਕਟ ਬੀਜ ਤੇ।
8 ਪੈਕਟ, 7-8 ਪੈਕਟ ਬੀਜ ਤੇ। JK seed ਦਾ ਇਹ ਬਹੁਤ ਪੁਰਾਣਾ ਬੀਜ ਹੈ ਤੇ ਪਛੇਤੀ ਵੈਰਾਈਟੀ ਹੈ, ਮਤਲਬ ਘੱਟ ਸਮੇਂ ਵਾਲੀ ਵੈਰਾਈਟੀ ਹੈ।
ਪਛੇਤੀ ਵੈਰਾਈਟੀ।
ਜਿਵੇਂ ਤੁਸੀਂ ਕਮੈਂਟ ਕਰਦੇ ਹੁੰਦੇ ਹੋ ਵੀ ਗੰਦੇ ਪਾਣੀ ਵਾਲੀ ਵੈਰਾਈਟੀ ਦੱਸੋ, ਤਾਂ ਅਸੀਂ ਗੰਦੇ ਪਾਣੀ ਵਾਲੀਆਂ ਵੈਰਾਈਟੀਆਂ ਦੱਸਾਂਗੇ, ਕਿਉਂਕਿ ਸਾਡੇ ਕੋਲੇ ਪਾਣੀ ਹੈ ਜਿਹੜਾ ਗੰਦਾ ਹੀ ਆ, ਮਾੜੇ ਪਾਣੀ ਵਾਲੀਆਂ ਵੈਰਾਈਟੀਆਂ ਨੇ। ਮਾਨਸਾ ਬੈਲਟ ਆ ਸਾਡੀ, ਬੋਹਾ ਏਰੀਆ ਤੇ ਹੋ ਗਿਆ। ਇਹ 70 ਤੋਂ 75 ਮਣ ਤੱਕ ਤੁਸੀਂ ਝਾੜ ਇਹਦਾ ਲੈ ਸਕਦੇ ਹੋ ਜੇ ਵਧੀਆ ਖੇਚਲ ਕਰੋਗੇ। 120-25 ਦਿਨਾਂ ਦੀ ਵੈਰਾਈਟੀ ਹੈ, 115-20 ਦਿਨਾਂ ਦੀ ਵੈਰਾਈਟੀ ਹੈ, 20 ਤੋਂ 20, ਹਨਾ। ਤੇ ਹਾਂ, ਰੇ ਖੁਰਾਕ ਜੇ ਤੁਸੀਂ ਵਧੀਆ ਰੱਖੋਗੇ ਤਾਂ ਮਤਲਬ ਠੀਕ ਹੈ, ਵਧੀਆ ਵੈਰਾਈਟੀ ਆ।
ਰੇਹ ਪਾਉਣ ਦੀ ਵੀ ਲੋੜ ਨਹੀਂ।
ਇਹ ਬੀਜਤੀ ਤੇ ਇਹਦੀਆਂ ਵੀ ਵੀਡੀਓ ਪਾਵਾਂਗੇ। ਉਹ ਪਰਾਂ 7425 ਆ ਜਿਹੜੀ ਉੱਤੇ ਪਾਈ ਸੀ, 7425 ਵਧੀਆ ਹੋ ਰਹੀਆਂ ਸਾਰੀਆਂ ਕਿਆਰੀਆਂ, ਉਹਨਾਂ ਦੀ ਵੀ ਪਾਵਾਂਗੇ। ਇੱਧਰ 28P 67 ਹੈ, 1,12,000 ਹੈ, ਪੀਲੀ ਊਸ਼ਾ ਵੀ ਹੈਗੀ ਹੈ ਥੋੜੀ ਜੀ, 17 18 1509, ਉਹ ਬੀਜਾਂਗੇ ਹਜੇ, 17 18 ਬੀਜਤੀ।
ਬਾਕੀ 17 18 ਬੀਜਣੀ ਹੈ, 20 ਕਿੱਲੇ ਮੱਕੀ ਹੈ, ਮੱਕੀ ਵਾਲੇ ਜ਼ਮੀਨ
ਮੂੰਗੀ ਹੈ, ਚਿੰਜਣਾ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਬਾਅਦ ਦੇ ਵਿੱਚ, ਪਰ ਗੱਲ ਇੱਥੇ ਕਰਾਂਗੇ 2082 ਦੀ। JK seed ਦਾ ਬਈ ਇਹਦੇ ਮੁਕਾਬਲੇ ਜੇ ਤੁਸੀਂ ਗੱਲ ਕਰੀਏ ਤਾਂ ਆਪਣੇ ਕੋਲੇ 7299 ਕਵੇਰੀ ਸੀਡ ਦਾ, ਉਹ ਤੁਸੀਂ ਲਾ ਸਕਦੇ ਹੋ। ਜੇ ਉਹ ਵੀ ਨਹੀਂ ਲਾਉਣਾ ਤਾਂ ਪਾਇਨੀਅਰ ਦਾ ਜਿਨ੍ਹਾਂ ਦਾ 28P 67 ਆ, ਉਹਨਾਂ ਦਾ 25P 30 ਇੱਕ ਉਹ ਲਾ ਸਕਦੇ ਹੋ, ਉਹ ਵੀ ਛੋਟੀ ਵੈਰਾਈਟੀ ਆ, ਹਨਾ। ਇਹ 115 ਜਿਵੇਂ PR 126 ਵਾਲੀ ਜ਼ਮੀਨ ਆ ਜਿਨ੍ਹਾਂ ਕੋਲੇ, ਉਹ PR 126 ਲਾਓ। ਜਿਨ੍ਹਾਂ ਕੋਲੇ ਮਾੜੀ ਜ਼ਮੀਨ ਆ, ਰੇਤਲੀ ਜ਼ਮੀਨ ਆ ਜਾਂ ਪਾਣੀ ਮਾੜਾ, 2 ਜਾਂ 2.5 ਨੰਬਰ ਤੱਕ ਵੀ ਹੈ, 3 ਨੰਬਰ ਤੱਕ ਵੀ ਤੁਸੀਂ ਇਹ ਲਾ ਸਕਦੇ ਹੋ। JK seed ਦਾ ਵਧੀਆ ਬੀਜ ਹੈ, ਡਿੱਗਦਾ ਬਸ ਥੋੜਾ ਜਿਹਾ ਇਹਨੂੰ ਇਹ ਪ੍ਰੋਬਲਮ ਆ ਵੀ ਪਿੱਛੋਂ ਜਾ ਕੇ ਡਿੱਗ ਜਾਂਦਾ, ਹੋਰ ਇਹਦੇ 'ਚ ਕੋਈ ਦਿੱਕਤ ਨਹੀਂ, ਝਾੜ ਖੁਣੋਂ ਨਹੀਂ ਤੁਹਾਨੂੰ ਮਾਰ ਦਿੰਦਾ। ਤੇ ਜਿਹੜਾ ਦਾਣੇ ਦੀ ਚਮਕ ਆ ਉਹ ਇੰਨੀ ਕੁ ਸੋਹਣੀ ਆ ਕਿ ਵਪਾਰੀ ਭੱਜ ਭੱਜ ਕੇ ਲੈਂਦੇ ਨੇ, ਵੀ ਪੁੱਛਦੇ ਨੇ ਵੀ ਕਿਹੜੀ ਵੈਰਾਈਟੀ ਹੈ ਇਹ।
ਹਲਦੀ।